ਉਹ ਵਧੀਆ ਲੱਗਦਾ। ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਏ ਤੇ ਬਾਰਿਸ਼ ਹੋਣ ਕਰਕੇ ਇਹਨਾਂ ਚਵਾਂ ਜਾਣਿਆਂ ਨੂੰ ਬੜੀ ਖੁਸ਼ੀ ਆਉਂਦੀ, ਇਹਨਾਂ ਦੇ ਵਾਸਤੇ ਬੜਾ ਵਧੀਆ ਸਮਾਂ ਹੁੰਦਾ ਜੇ। ਉਹ ਕੌਣ ਨੇ? ਨਾਗਾਂ, ਜਿਹੜੇ ਸੱਪ ਨੇ। ਹੁਣ ਸੱਪ ਜਦੋਂ ਬਾਰਿਸ਼ ਹੁੰਦੀ ਏ ਤੇ ਬਾਹਰ ਨਿਕਲਦੇ ਨੇ ਨਾ, ਗਰਮੀ ਦੇ ਨਾਲ ਤੜਫ ਰਹੇ ਨੇ। ਹੁਣ ਇੱਕ ਬਾਹਰਲੀ ਗਰਮੀ ਇਹਨਾਂ ਦੀ ਚਮੜੀ ਨੂੰ ਸਾੜਦੀ ਪਈ ਏ, ਇੱਕ ਇਹਨਾਂ ਦੇ ਅੰਦਰ ਜ਼ਹਿਰ ਏ। ਇੱਕ ਅੰਦਰੋਂ ਜ਼ਹਿਰ ਸਾੜਦਾ ਪਿਆ ਜੇ, ਬਾਹਰੋਂ ਗਰਮੀ ਸਾੜਦੀ ਪਈ ਜੇ। ਜਿਸ ਦਿਨ ਬਾਰਿਸ਼ ਹੋਵੇਗੀ, ਬਾਰਿਸ਼ ਹੋਣ ਕਰਕੇ ਇਹਨਾਂ ਨੇ ਬਾਹਰ ਨਿਕਲਣਾ, ਇਹਨਾਂ ਦੀ ਖੁਰਾਕ ਵੀ ਵੱਧ ਜਾਣੀ ਜੇ। ਬਾਰਿਸ਼ ਦੇ ਨਾਲ ਬੜੀਆਂ ਡੱਡੀਆਂ ਮੱਛੀਆਂ ਬਾਹਰ ਨਿਕਲਣਗੀਆਂ, ਇਹਨਾਂ ਦੀ ਖੁਰਾਕ ਬਣ ਜਾਣੀ, ਰਹਿਣ ਵਾਸਤੇ ਇਹਨਾਂ ਨੂੰ ਘਰ ਮਿਲ ਜਾਣਾ, ਕਿਸੇ ਚੂਹੇ ਦੀ ਪੁੱਟੀ ਹੋਈ ਰੁੱਡ ਦੇ ਵਿੱਚ ਇਹਨਾਂ ਨੇ ਵੜ ਕੇ ਬਹਿ ਜਾਣਾ। ਮਹਾਰਾਜ ਕਹਿੰਦੇ, ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ। ਨਾਗਾਂ, ਮਿਰਗਾਂ, ਮਿਰਗਾਂ ਹਿਰਨ, ਪਾਣੀ ਦੀ ਪਿਆਸ ਬੜੀ ਲੱਗਦੀ ਇਹਨੂੰ, ਪਾਣੀ ਨਹੀਂ ਲੱਭਦਾ। ਜਦੋਂ ਬਾਰਿਸ਼ ਹੋਏਗੀ ਇਹਨੂੰ ਪਾਣੀ ਬੜੇ ਸੌਖਾ ਲੱਭ ਜਾਣਾ ਇਹਨੂੰ। ਵੈਸੇ ਪਾਣੀ ਵਾਸਤੇ ਤੜਫਦਾ ਫਿਰਦਾ ਜੇ, ਪਰ ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਬਾਰਿਸ਼ਾਂ ਹੋਣਗੀਆਂ, ਬਰਸਾਤਾਂ ਹੋਣਗੀਆਂ, ਮੀਂਹ ਪੈਣਗੇ, ਇਹਨੂੰ ਪਾਣੀ ਸੌਖਾ ਮਿਲ ਜਾਣਾ ਜੇ। ਮਹਾਰਾਜ ਕਹਿੰਦੇ ਮੱਛੀਆਂ, ਕਿੱਥੇ ਪਾਣੀ ਗਰਮੀ ਕਰਕੇ ਘਟ ਗਿਆ ਤੇ ਮੱਛੀਆਂ ਨੂੰ ਹੁਣ ਪਾਣੀ ਗਰਮ ਹੋ ਗਿਆ, ਇਹਨਾਂ ਮੱਛੀਆਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਗਰਮ ਪਾਣੀ ਦੇ ਵਿੱਚ। ਤੇ ਬਾਰਿਸ਼ ਹੋਣ ਕਰਕੇ ਟੋਭਿਆਂ ਦੇ ਵਿੱਚ ਪਾਣੀ ਵੱਧ ਜਾਣਾ ਤੇ ਜ਼ਿਆਦਾ ਪਾਣੀ ਵਿੱਚ ਇਹਨਾਂ ਦੀ ਪਰੇਸ਼ਾਨੀ ਘਟ ਜਾਣੀ ਹੈ। ਰਸੀਆਂ, ਜਿਹੜੇ ਅਮੀਰ ਨੇ, ਜਿਹੜੇ ਰਸ ਵਾਲੇ ਨੇ ਲੋਕ, ਜਿਨ੍ਹਾਂ ਦੇ ਘਰ ਵਿੱਚ ਪਕਵਾਨ ਚੰਗੇ ਬਣਦੇ ਨੇ, ਜਿਹੜੇ ਅਮੀਰ ਨੇ, ਜਦੋਂ ਬਾਰਿਸ਼ ਹੁੰਦੀ ਏ, ਮੀਂਹ ਪੈਂਦੇ ਲਗਾਤਾਰ, ਝੜੀਆਂ ਲੱਗਦੀਆਂ, ਇਹਨਾਂ ਤਿੰਨਾਂ ਚਵਾਂ ਨੂੰ ਬੜਾ ਖੁਸ਼ੀ ਹੁੰਦੀ ਜੇ। ਜਿਹਦੇ ਘਰ ਵਿੱਚ ਧਨ ਹੈ, ਉਹ ਕਹਿੰਦਾ ਬਾਰਿਸ਼ ਹੋ ਰਹੀ, ਅੱਜ ਆਹ ਬਣਾ ਲਓ, ਅੱਜ ਆਹ ਬਣਾ ਲਓ, ਅੱਜ ਆਹ ਬਣਾ ਲਓ। ਉਹਦੇ ਵਾਸਤੇ ਮੌਜਾਂ ਲੱਗ ਗਈਆਂ। ਜਿਹਦੇ ਕੋਲ ਪੈਸਾ ਹੈ, ਜਿਹੜਾ ਰਸ ਮਾਣਦਾ ਜ਼ਿੰਦਗੀ ਦੇ ਵਿੱਚ, ਉਹਨੂੰ ਕੋਈ ਪਰੇਸ਼ਾਨੀ ਨਹੀਂ। ਇੱਥੇ ਮਹਾਰਾਜ ਕਹਿੰਦੇ ਜਿਵੇਂ ਨਾਗਾਂ, ਜਿਵੇਂ ਸੱਪ ਤੜਫ ਰਿਹਾ ਨਾ ਜ਼ਹਿਰ ਦੇ ਨਾਲ ਅੰਦਰੋਂ, ਤੇ ਬਾਹਰੋਂ ਗਰਮੀ ਦੇ ਨਾਲ ਉਹਦਾ ਚੰਮ ਜਿਹੜਾ, ਉਹਦੀ ਚਮੜੀ ਤੜਫ ਰਹੀ ਹੈ, ਐਂ ਪਰੇਸ਼ਾਨੀ ਬਣੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਮਹਾਰਾਜ ਨੇ ਸਮਝਾਇਆ, ਗੱਲ ਤੇ ਮਨੁੱਖ ਦੀ ਕੀਤੀ ਆ। ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਹਰੋਂ ਬਾਹਰ, ਅੰਦਰੋਂ ਮਨੁੱਖ ਤਪ ਰਿਹਾ ਜੀ। ਆ ਵੇਖੋ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਗਰਮੀ ਆ, ਕਿਵੇਂ ਸਰੀਰ ਨੂੰ ਪਸੀਨਾ ਆ ਰਿਹਾ ਜੀ।
ਜਿੰਨਾ ਬਾਹਰੋਂ ਤਪ ਰਿਹਾ, ਇੰਨਾ ਹੀ ਮਨੁੱਖ ਅੰਦਰੋਂ ਤਪ ਰਿਹਾ, ਕਿਉਂਕਿ ਗੁਰੂ ਦਾ ਸ਼ਬਦ ਨਹੀਂ ਇਹਦੇ ਕੋਲ ਹੈਗਾ, ਗੁਰੂ ਦੀ ਬਾਣੀ ਦੀ ਵਿਚਾਰ ਨਹੀਂ ਹੈਗੀ। ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ। ਇਹਦੇ ਜੀਵਨ ਦੇ ਵਿੱਚੋਂ ਗੁਰੂ ਦੀ ਬਾਣੀ, ਗੁਰੂ ਦੀ ਵਿਚਾਰ ਵਿਸਰ ਗਈ। ਇਹ ਜਿੰਨਾ ਗਰਮੀ 'ਚ ਬਾਹਰੋਂ ਤਪ ਰਿਹਾ, ਓਨਾ ਹੀ ਅੰਦਰੋਂ ਤਪ ਰਿਹਾ। ਇਹਦੇ ਅੰਦਰ ਵੀ ਬਹੁਤ ਜ਼ਿਆਦਾ ਜ਼ਹਿਰ ਜੇ, ਮਨੁੱਖ ਦੇ ਅੰਦਰ ਵੀ ਬਹੁਤ ਜ਼ਹਿਰ ਹੈ ਜੀ। ਇਹ ਵੀ ਡੰਗ ਜਦੋਂ ਮਾਰਦਾ ਨਾ, ਫਿਰ ਛੱਡਦਾ ਨਹੀਂ ਪੱਲੇ ਕਿਸੇ ਦੇ ਵੀ। ਇਹ ਸੱਪ ਵੀ ਤੇ ਬਦਨਾਮ ਹੈ, ਪਰ ਇਹਦੀ ਵੀ ਬੜੀ ਕਿਰਪਾ ਜੇ। ਉਹ ਵੱਖਰੀ ਗੱਲ ਆ, ਸੱਪ ਦਾ ਇੱਕ ਸੁਭਾਅ ਬਣ ਗਿਆ, ਉਹਦਾ ਸਾਨੂੰ ਡਰ ਪੈ ਗਿਆ, ਪਰ ਜ਼ਹਿਰ ਇਹ ਵੀ ਨਹੀਂ ਛੱਡਦੇ ਜੀ ਬੰਦੇ ਵੀ, ਬੜਾ ਇਹਨਾਂ ਦੇ ਵਿੱਚ ਵੀ ਜ਼ਹਿਰ ਜੇ। ਸਮਝਾਇਆ ਮਨੁੱਖ ਨੂੰ ਗਿਆ। ਦੂਸਰੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁਣ ਇਹ ਚਾਰ ਸਨ ਜਿਨ੍ਹਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਬਾਰਿਸ਼ ਹੁੰਦੀ ਹੈ, ਤੇ ਚਾਰ ਉਹ ਆ, ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ। ਇਹ ਚਾਰ ਉਹ ਨੇ ਜਿਨ੍ਹਾਂ ਨੂੰ ਸਾਵਣ ਦੇ ਮਹੀਨੇ ਦੇ ਵਿੱਚ ਵਿਛੋੜਾ ਹੋ ਜਾਂਦਾ, ਜਦੋਂ ਮੀਂਹ ਪੈਂਦਾ ਇਹਨਾਂ ਨੂੰ ਪਰੇਸ਼ਾਨੀ ਬੜੀ ਆਉਂਦੀ ਆ। ਇਹਨਾਂ 'ਚੋਂ ਇਹ ਪਹਿਲੇ ਨੰਬਰ ਤੇ ਮਹਾਰਾਜ ਕਹਿੰਦੇ ਗਾਈ ਪੁੱਤਾਂ, ਗਾਂ ਤੇ ਉਹਦਾ ਪੁੱਤ। ਹੁਣ ਜਦੋਂ ਬੌਲਦ ਨੂੰ ਪਤਾ ਲੱਗ ਗਿਆ ਭਾਈ ਬਾਰਿਸ਼ ਹੋ ਗਈ ਆ, ਕਿ ਹੁਣ ਕਿਸਾਨ ਨੇ ਹੁਣ 4 ਵਜੇ ਮੇਰੇ ਮੋਢਿਆਂ ਤੇ ਪੰਜਾਲੀ ਰੱਖ ਕੇ ਤੇ ਜਾ ਕੇ ਪੈਲੀ ਵਾਹੁਣੀ ਆ, ਬਾਰਿਸ਼ ਹੋਣ ਕਰਕੇ ਹੁਣ ਪੈਲੀ ਜਿਹੜੀ ਉਹ ਥੋੜ੍ਹੀ ਜਿਹੀ ਗਿੱਲੀ ਹੋਈ ਆ ਤੇ ਇਹਨੇ ਹੁਣ ਵਾਹੁਣਾ ਸ਼ੁਰੂ ਕਰ ਦੇਣਾ ਮੈਨੂੰ, ਇਹਨੂੰ ਮੁਸ਼ਕਲ ਬਣ ਗਈ, ਬਾਰਿਸ਼ ਕਿਉਂ ਹੋ ਗਈ। ਗਾਈ ਪੁੱਤਾਂ ਨਿਰਧਨਾ ਨਿਰਧਨਾ, ਗਰੀਬ ਬੰਦੇ ਨੂੰ ਬੜੀ ਪਰੇਸ਼ਾਨੀ ਆਉਂਦੀ। ਜਿਹੜੇ ਰਕਸ਼ਾ ਚਲਾ ਕੇ 100-200 ਕਮਾ ਕੇ ਆਪਣੇ ਘਰ ਦਾ ਜਾ ਕੇ ਚੁੱਲ੍ਹਾ ਬਾਲਣਾ, ਉਹਨੂੰ ਪੁੱਛ ਕੇ ਵੇਖੋ ਬਾਰਿਸ਼ ਕਿੱਦਾਂ ਦੀ ਲੱਗਦੀ ਤੈਨੂੰ। ਪਹਿਲੇ ਚਾਰ ਸਨ ਜਿਨ੍ਹਾਂ ਨੂੰ ਬਾਰਿਸ਼ ਬੜੀ ਵਧੀਆ ਲੱਗਦੀ ਹੈ। ਹੁਣ ਆਹ ਚਾਰ ਨੇ ਮਹਾਰਾਜ ਕਹਿੰਦੇ ਇਹਨਾਂ ਨੂੰ ਬਾਰਿਸ਼ ਨਹੀਂ ਚੰਗੀ ਲੱਗਦੀ। ਗਾਈ ਪੁੱਤਾਂ ਨਿਰਤਨਾ, ਪੰਖੀ ਪਾਂਧੀ, ਜਿਹੜਾ ਰਾਹਗੀਰ ਬੰਦਾ ਜਿਹਨੇ ਤੁਰ ਕੇ ਜਾਣਾ ਕਿਤੇ, ਪਾਂਧੀ ਜਿਹਨੇ ਤੁਰ ਕੇ ਜਾਣਾ, ਜਿਹਨੂੰ ਪਤਾ ਮੈਨੂੰ ਜਾਣਾ ਹੀ ਪੈਣਾ, ਉਹਨੂੰ ਪੁੱਛੋ ਬਾਰਿਸ਼ ਉਹਦੇ ਵਾਸਤੇ ਥੋੜ੍ਹਾ ਚੰਗੀ ਹੈ। ਉਹ ਕਹੇਗਾ ਬਾਰਿਸ਼ ਬੰਦ ਹੋਵੇ ਤੇ ਮੈਂ ਤੁਰਾਂ ਤੇ ਆਪਣੀ ਮੰਜ਼ਿਲ ਤੇ ਪਹੁੰਚਾਂ। ਬਾਰਿਸ਼ ਉਹਨੂੰ ਨਹੀਂ ਚੰਗੀ ਲੱਗਦੀ। ਚਾਕਰ ਹੋਏ, ਚਾਕਰ ਜਿਹੜਾ ਦਿਹਾੜੀਦਾਰ ਬੰਦਾ ਜਿਹਨੇ ਦਿਹਾੜੀ ਕਰਕੇ ਲੈ ਕੇ ਆਉਣਾ, ਬਾਰਿਸ਼ ਹੋਏਗੀ ਉਹਦੇ ਕੋਲੋਂ ਦਿਹਾੜੀ ਨਹੀਂ ਲੱਗੇਗੀ, ਉਹਦਾ ਘਰ ਦਾ ਕਾਰੋਬਾਰ ਨਹੀਂ ਚੱਲਣਾ। ਦਿਹਾੜੀਦਾਰ ਬੰਦੇ ਨੂੰ ਬਾਰਿਸ਼ ਥੋੜ੍ਹਾ ਚੰਗੀ ਲੱਗਣੀ, ਪਾਂਧੀ ਨੂੰ ਬਾਰਿਸ਼ ਥੋੜ੍ਹਾ ਚੰਗੀ ਲੱਗਣੀ, ਜਿਹਨੂੰ ਪਤਾ ਮੈਨੂੰ ਰੋਜ਼ ਇੰਨਾ ਸਫ਼ਰ ਕਰਨਾ ਹੀ ਪੈਣਾ ਤੇ ਇੰਨਾ ਸਫ਼ਰ ਮੈਨੂੰ ਕਰਕੇ ਆਉਣਾ ਪੈਣਾ, ਤੁਰ ਕੇ ਜਾਣਾ। ਚਲੋ ਅੱਜ ਸਾਧਨ ਵੱਖਰੇ ਨੇ, ਉਹਨਾਂ ਸਮਿਆਂ 'ਚ ਕਿਤੇ ਜਾਣਾ ਹੋਵੇ ਤਾਂ ਤੁਰ ਕੇ ਜਾਣਾ ਪੈਂਦਾ ਸੀ।
ਉਹਨਾਂ ਨੂੰ ਬਾਰਿਸ਼ ਨਹੀਂ ਸੀ ਚੰਗੀ ਲੱਗਦੀ। ਸਾਵਣ ਦੇ ਮਹੀਨੇ ਦੇ ਵਿੱਚ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਆ ਚਾਰ ਜਿਹੜੇ ਬੜੇ ਖੁਸ਼ ਹੁੰਦੇ ਨੇ ਤੇ ਆ ਚਾਰ ਜਿਹੜੇ ਇਹ ਬੜੇ ਉਦਾਸ ਹੋ ਜਾਂਦੇ ਨੇ, ਕਹਿੰਦੇ ਨੇ ਕਿ ਬਾਰਿਸ਼ ਕਿਉਂ ਹੋਈ। ਤੇ ਚਾਰ ਜਿਹੜੇ ਹੁਣ ਜਿਵੇਂ ਸੱਪ ਵਿਹਲਾ ਬੈਠਾ, ਉਹ ਬਾਰਿਸ਼ ਦੇ ਵਿੱਚ ਫਿਰ ਬਾਹਰ ਨਿਕਲਦਾ ਤੇ ਫਿਰ ਉਹਨੂੰ ਵਾਸਤੇ ਕੀੜੇ ਮਕੌੜੇ ਵੀ ਬਹੁਤ ਤਿਆਰ ਹੁੰਦੇ ਆ। ਇੱਦਾਂ ਜਿਹੜੇ ਵਿਹਲੇ ਮਨੁੱਖ ਆ ਨਾ, ਜਿਨ੍ਹਾਂ ਦੀ ਕਿਰਤ ਕੋਈ ਨਹੀਂ ਹੈਗੀ, ਉਹ ਫਿਰ ਇੱਦਾਂ ਸਾਹਮਣੇ ਆਉਂਦੇ ਨੇ, ਫਿਰ ਇੱਦਾਂ ਲੋਕਾਂ ਦੇ ਕੋਲੋਂ ਹੱਕ ਮਾਰ ਮਾਰ ਕੇ ਖਾਂਦੇ ਨੇ। ਲੋਕ।